ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੀ ਹਰਿ ਕੀ ਸੇਵਾ ਸੁਸਾਇਟੀ ਪਿੰਡ ਮੱਦਰ ਮਥੁਰਾ ਭਾਗੀ, ਜ਼ਿਲ੍ਹਾ ਤਰਨਤਾਰਨ ਦੇ ਵਿੱਚ Doctor Bhim Rao Youth Foundation registered of Punjab, ਉਹਨਾਂ ਦੀ ਟੀਮ ਸਾਡੇ ਕੋਲ ਪਹੁੰਚੀ। ਉਹਨਾਂ ਨੂੰ ਜਦ ਸਾਡੇ ਬਾਰੇ ਪਤਾ ਲੱਗਿਆ ਕਿ ਇੱਕ ਮੱਦਰ ਪਿੰਡ ਦੇ ਵਿੱਚ ਹਰਿ ਕੀ ਸੇਵਾ ਸੁਸਾਇਟੀ, ਜੋ ਜ਼ਰੂਰਤਮੰਦ ਬੱਚੇ ਜਾਂ ਜਿਹੜੇ ਬੱਚੇ ਗੌਰਮੈਂਟ ਸਕੂਲ ਪੜ੍ਹਦੇ ਸੀ, ਟਿਊਸ਼ਨ ਨਹੀਂ ਸੀ ਕਿਤੇ ਜਾ ਸਕਦੇ, ਪਿੰਡਾਂ ਦੇ ਵਿੱਚ ਟਿਊਸ਼ਨ ਨਹੀਂ ਲਈ ਜਾ ਸਕਦੀ, ਤਾਂ ਉਹਨਾਂ ਨੂੰ ਪਤਾ ਲੱਗਾ ਵੀ ਇੱਕ ਪਿੰਡ ਦੇ ਵਿੱਚ ਬੱਚਿਆਂ ਨੂੰ ਟਿਊਸ਼ਨ ਦਿੱਤੀ ਜਾਂਦੀ ਆ। ਤਾਂ ਉਹਨਾਂ ਦਾ ਦਿਲ ਕੀਤਾ ਕਿ ਅਸੀਂ ਇੱਕ ਮੱਦਰ ਪਿੰਡ ਦੇ ਵਿੱਚ ਜਾ ਕੇ ਇਸ ਬੱਚਿਆਂ ਦੇ ਨਾਲ ਕੁਝ ਗੱਲਾਂ ਕਰੀਏ। ਔਰ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜੀ ਦਾ 14 ਅਪ੍ਰੈਲ ਨੂੰ ਜਨਮ ਦਿਹਾੜਾ ਵੀ ਆ ਰਿਹਾ ਵਾ, ਤਾਂ ਉਹਨਾਂ ਬਾਰੇ ਵੀ ਬੱਚਿਆਂ ਨੂੰ ਜਾਗਰੂਕ ਕੀਤਾ ਜਾਵੇ ਕਿ ਇਹ ਜੋ ਬੱਚੇ ਆ, ਐਜੂਕੇਸ਼ਨ ਲੈ ਕੇ ਆਪਣੇ ਘਰ ਦੀ ਗਰੀਬੀ ਤਾਂ ਕੀ, ਆਪਣੇ ਪਿੰਡ ਦੀ ਗਰੀਬੀ ਵੀ ਖਤਮ ਕਰ ਸਕਦੇ ਅਗਰ ਇਹ ਚਾਹੁਣ ਤਾਂ, ਕਿਉਂਕਿ ਇੱਕ ਐਜੂਕੇਸ਼ਨ ਹੀ ਆ ਜੋ ਸਾਡੇ ਪਰਿਵਾਰ ਦੀ ਗਰੀਬੀ ਖਤਮ ਕਰ ਸਕਦੀ ਆ। ਅਸੀਂ ਜਿੰਨੇ ਮਰਜ਼ੀ ਫ੍ਰੀ ਰਾਸ਼ਨ ਲੈ ਲਈਏ, ਉਹ ਸਾਡੀ ਗਰੀਬੀ ਨਹੀਂ ਖਤਮ ਕਰ ਸਕਦੇ, ਕਿਉਂਕਿ ਜਦੋਂ ਅਸੀਂ ਰਾਸ਼ਨ ਫ੍ਰੀ ਲੈਣ ਦੀ ਲਾਈਨ ਦੇ ਵਿੱਚ ਲੱਗ ਗਏ ਤਾਂ ਸਾਡੇ ਮਾਈਂਡ ਵਾਸ਼ ਕੀਤੇ ਗਏ, ਅਸੀਂ ਉਸੇ ਹੀ ਜਗ੍ਹਾ ਤੇ ਲਾਈਨ 'ਚ ਖੜੇ ਰਹਿੰਦੇ ਹਾਂ, ਅਸੀਂ ਜ਼ਿੰਦਗੀ ਦੇ ਵਿੱਚ ਅੱਗੇ ਨਹੀਂ ਵੱਧ ਸਕਦੇ। ਤੇ ਅੱਜ ਇਹਨਾਂ ਨਾਲ ਗੱਲਬਾਤ ਕੀਤੀ, ਬੜਾ ਵਧੀਆ ਲੱਗਿਆ ਔਰ ਇਹਨਾਂ ਨੇ ਵੀ ਆ ਕੇ ਦੇਖਿਆ ਕਿ ਬੱਚਿਆਂ ਨੂੰ ਸਾਡੇ ਪੜ੍ਹਾਉਣ ਦਾ ਤਰੀਕਾ ਕਿਵੇਂ ਦਾ ਲੱਗਿਆ, ਬੱਚਿਆਂ ਦੇ ਨਾਲ ਗੱਲਬਾਤ ਕੀਤੀ। ਹੁਣ ਇਹ ਭਾਈ ਸਾਹਿਬ ਜੀ ਹੁਣੀ ਤੁਹਾਨੂੰ ਬੱਚਿਆਂ ਦੇ ਨਾਲ ਕੁਝ ਬਾਬਾ ਸਾਹਿਬ ਬਾਰੇ ਵਿਚਾਰ ਕਰਨਗੇ ਤੇ ਹੁਣ ਇਹਨਾਂ ਦੇ ਵਿਚਾਰ ਸੁਣਦੇ ਆ ਜੀ। ਆਜੋ ਭਾਈ ਜੀ।
ਹਾਂਜੀ ਬੱਚਿਓ,
ਤੁਹਾਡੇ ਇੱਥੇ ਟੀਚਰ ਚਾਰ ਪੰਜ ਨੋਟ ਕਰ ਦਿਓ।
ਸਭ ਤੋਂ ਪਹਿਲਾਂ ਉਸ ਸੱਚੇ ਪਾਤਸ਼ਾਹ ਗੁਰੂ ਮਹਾਰਾਜ ਦੀ ਬਖਸ਼ੀ ਹੋਈ ਫਤਿਹ ਸਾਂਝੀ ਕਰਾਂਗੇ। ਕਹਿੰਦੇ ਨੇ, ਜਿਹਦੀ ਜ਼ੁਬਾਨ ਤੇ ਫਤਿਹ, ਉਹਦੀ ਮੈਦਾਨ 'ਚ ਫਤਿਹ।
ਫਤਿਹ।
ਸਭ ਤੋਂ ਪਹਿਲਾਂ ਸੱਚੇ ਪਾਤਸ਼ਾਹ ਦੀ ਬਖਸ਼ੀ ਹੋਈ ਫਤਿਹ ਨਾਲ ਸਾਂਝ ਪਾਵਾਂਗੇ। ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜੈ ਭੀਮ।
ਜੈ ਭੀਮ, ਜੈ ਭਾਰਤ। ਕੁਝ ਮੇਰੇ ਵੀਰ, ਕੁਝ ਛੋਟੇ ਬੱਚੇ, ਸਾਨੂੰ ਇੰਜ ਮਤਲਬ ਮਹਿਸੂਸ ਹੁੰਦਾ ਕਿ ਆਵਾਜ਼ ਘੱਟ ਆਈ ਹੈ, ਜੈ ਭੀਮ, ਜੈ ਭਾਰਤ, ਕਿਉਂਕਿ ਸਾਨੂੰ ਇਹਨਾਂ ਚੀਜ਼ਾਂ ਦੀ ਨੌਲੇਜ ਨਹੀਂ ਆ। ਅਕਸਰ ਅਸੀਂ ਇਹ ਵੇਖਦੇ ਹਾਂ ਕਿ ਸਾਡੀ ਇਸ ਘੱਟ ਨੌਲੇਜ ਕਰਕੇ ਅੱਜ ਪਿੰਡਾਂ ਦੇ ਵਿੱਚ ਪੜ੍ਹੇ ਲਿਖੇ ਜਿਹੜੇ ਸਾਡੇ ਸਮਾਜ ਦੇ, ਸਾਡੇ ਦੇਸ਼ ਦੇ ਲੋਕ ਆ, ਉਸ ਸ਼ਖਸੀਅਤ ਨੂੰ ਨਹੀਂ ਜਾਣਦੇ ਜਿਨ੍ਹਾਂ ਨੇ ਸਾਨੂੰ ਇਹ ਅਧਿਕਾਰ ਲੈ ਕੇ ਦਿੱਤਾ ਕਿ ਅਸੀਂ ਪੜ੍ਹ ਲਿਖ ਸਕੀਏ। ਨਹੀਂ ਤਾਂ ਕਿਸੇ ਨੂੰ ਪੜ੍ਹਨ ਲਿਖਣ ਦਾ ਅਧਿਕਾਰ ਨਹੀਂ ਸੀ, ਖਾਸ ਕਰਕੇ ਨਾਰੀ ਜਾਤੀ ਨੂੰ, ਕਿਸੇ ਵੀ ਸ਼੍ਰੇਣੀ ਦੀ ਹੋਵੇ, ਕਿਸੇ ਵੀ ਵਰਗ ਦੀ ਹੋਵੇ, ਹਿੰਦੂ, ਮੁਸਲਮ, ਸਿੱਖ, ਈਸਾਈ, ਕੋਈ ਵੀ, ਉਹਨਾਂ ਨੂੰ ਪੜ੍ਹਨ ਲਿਖਣ ਦਾ ਅਧਿਕਾਰ ਨਹੀਂ ਸੀ ਹਿੰਦੁਸਤਾਨ ਦੇ ਵਿੱਚ। ਪਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ, ਜਿਨ੍ਹਾਂ ਨੇ ਹਿੰਦੂ
ਹਰਿ ਕੀ ਸੇਵਾ ਫ੍ਰੀ ਪੜ੍ਹਾਈ
ਬਿੱਲ ਦੇ ਨਾਲ ਇਸ ਅਧਿਕਾਰ ਨੂੰ ਸਾਨੂੰ ਜਿਹੜਾ ਹੈ ਲਿਖਤੀ ਤੌਰ ਤੇ ਦਿੱਤਾ ਕਿ ਅਸੀਂ ਅੱਜ ਸਾਡੇ ਦੇਸ਼ ਦੇ ਵਿੱਚ ਹਰ ਵਰਗ ਪੜ੍ਹ ਸਕਦਾ ਹੈ, ਔਰਤ ਜਾਤੀ ਪੜ੍ਹ ਸਕਦੀ ਆ। ਔਰ ਇਹਦੇ ਨਾਲ ਹੀ ਸਾਡੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਹਾੜੇ ਬਾਰੇ ਕਿਸੇ ਨੂੰ ਨਹੀਂ ਪਤਾ। ਤੁਸੀਂ ਸਨੀ ਦਿਓਲ ਦਾ ਜਨਮ ਦਿਹਾੜਾ ਪੁੱਛ ਲੋਗੇ, ਤੁਹਾਨੂੰ ਪਤਾ ਲੱਗ ਜੂਗਾ ਸਨੀ ਦਿਓਲ ਦਾ ਜਨਮ ਕਦੋਂ ਹੋਇਆ। ਸਲਮਾਨ ਖਾਨ ਦੇ ਜਨਮ ਦਾ ਬੱਚਿਆਂ ਨੂੰ ਪਤਾ ਹੋਏਗਾ, ਪਰ ਜਿਹੜੇ ਸਾਡੇ ਰਹਿਬਰ ਹੋਏ ਆ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ, ਉਹਨਾਂ ਦੇ ਜਨਮ ਦਿਹਾੜੇ ਦਾ ਨਹੀਂ ਕਿਸੇ ਨੂੰ ਪਤਾ। ਸੋ ਅਸੀਂ ਖੁਸ਼ਕਿਸਮਤ ਸਮਝਦੇ ਆਪਣੇ ਆਪ ਨੂੰ ਕਿ ਅੱਜ ਸਾਨੂੰ ਸਭ ਤੋਂ ਪਹਿਲਾਂ ਸਰਦਾਰ ਗੁਰਪ੍ਰੀਤ ਸਿੰਘ ਜੀ ਸਾਨੂੰ ਮਿਲੇ ਸੀ ਸਵੇਰੇ, ਜਿਨ੍ਹਾਂ ਨੇ ਸਾਨੂੰ ਇਸ ਸੰਸਥਾ ਬਾਰੇ ਦੱਸਿਆ। ਉਸ ਤੋਂ ਬਾਅਦ ਜਦੋਂ ਅਸੀਂ ਇੱਥੇ ਪਹੁੰਚੇ ਤਾਂ ਸਰਦਾਰ ਅੰਗਰੇਜ਼ ਸਿੰਘ ਜੀ ਦਾ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਇੰਨਾ ਸੋਹਣਾ ਉਪਰਾਲਾ ਕੀਤਾ ਹੈ ਕਿ ਜਿਹੜਾ ਬੱਚਾ ਕਿਤੇ ਟਿਊਸ਼ਨ ਨਹੀਂ ਪੜ੍ਹ ਸਕਦਾ, ਪੈਸਾ ਨਹੀਂ ਖਰਚ ਕਰ ਸਕਦਾ, ਉਹਨੂੰ ਫ੍ਰੀ ਦੇ ਵਿੱਚ ਟਿਊਸ਼ਨ ਪੜ੍ਹਾਇਆ ਜਾਵੇ। ਅਸੀਂ ਇਹਨਾਂ ਦੇ ਇਸ ਉਪਰਾਲੇ ਤੋਂ ਬਹੁਤ ਜ਼ਿਆਦਾ ਖੁਸ਼ ਹਾਂ। ਔਰ ਨਾਲ ਦੀ ਨਾਲ ਇਹ ਦੱਸਣਾ ਚਾਹੁੰਦੇ ਹਾਂ ਕਿ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਨ 14 ਅਪ੍ਰੈਲ 1891 ਨੂੰ ਜਿਹੜਾ ਆ ਹੋਇਆ ਔਰ ਬਾਬਾ ਸਾਹਿਬ ਦਾ ਅੰਬੇਦਕਰ ਜੀ ਦਾ ਜਨਮ ਦਿਹਾੜਾ ਜਿਹੜਾ ਹੈ ਹੁਣ 14 ਅਪ੍ਰੈਲ 2025 ਨੂੰ ਅਸੀਂ ਬੜੇ ਵੱਡੇ ਪੱਧਰ ਤੇ ਜਿਹੜਾ ਹੈ ਇਸ ਪਿੰਡ ਖਾਲੜੇ ਦੇ ਵਿੱਚ ਮਨਾਉਣ ਜਾ ਰਹੇ ਹਾਂ, ਜਿਹਦੇ ਵਿੱਚ ਸਭ ਤੋਂ ਪਹਿਲਾਂ ਸ਼ੋਭਾ ਯਾਤਰਾ ਖਾਲੜੇ ਤੋਂ ਲੈ ਕੇ ਭਿੱਖੀਵਿੰਡ ਤੱਕ ਕੱਢੀ ਜਾਏਗੀ। ਉਸ ਦੇ ਉਪਰੰਤ ਸੂਰਜ ਪੈਲਸ ਵਿੱਚ ਬਾਬਾ ਸਾਹਿਬ ਦਾ ਬੜੀ ਸ਼ਰਧਾ ਭਾਵਨਾ ਤੇ ਧੂਮ-ਧਾਮ ਦੇ ਨਾਲ ਜਨਮ ਦਿਹਾੜਾ ਜਿਹੜਾ ਸੂਰਜ ਪੈਲਸ ਵਿੱਚ ਮਨਾਇਆ ਜਾਏਗਾ, ਜਿਹਦੇ ਸਬੰਧ ਵਿੱਚ ਅਸੀਂ ਸਰਦਾਰ ਅੰਗਰੇਜ਼ ਸਿੰਘ ਜੀ ਅਤੇ ਸਰਦਾਰ ਗੁਰਪ੍ਰੀਤ ਸਿੰਘ ਜੀ, ਜਿਨ੍ਹਾਂ ਦਾ ਬਹੁਤ-ਬਹੁਤ ਧੰਨਵਾਦ, ਇੱਥੇ ਸਾਨੂੰ ਬੁਲਾ ਕੇ ਉਹਨਾਂ ਨੇ ਤੁਹਾਡੇ ਰੂਬਰੂ ਕੀਤਾ ਬੱਚਿਓ। ਤੇ ਅਸੀਂ ਅੱਜ ਤੁਹਾਨੂੰ ਸੱਦਾ ਪੱਤਰ ਦੇਣ ਆਏ ਆ ਕਿ ਤੁਸੀਂ ਵੀ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਵੋ। ਆਪਾਂ ਰਲ ਮਿਲ ਕੇ ਬਾਬਾ ਸਾਹਿਬ ਦੀ ਜੋਤ ਨੂੰ ਜਿਹੜਾ ਆ ਹਰ ਘਰ ਦੇ ਵਿੱਚ, ਹਰ ਮਨ ਦੇ ਵਿੱਚ ਜਗਾ ਸਕੀਏ। ਤੇ ਜਿਹੜੀ ਇੱਕ ਮੈਂ ਜ਼ਰੂਰੀ ਬੇਨਤੀ ਤੁਹਾਨੂੰ ਕਰਨਾ ਚਾਹੁੰਦਾ, ਉਹ ਇਹ ਆ ਕਿ ਇੱਕ ਕਹਾਣੀ ਦੇ ਰੂਪ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ। ਜੇ ਤੁਸੀਂ ਉਸ ਕਹਾਣੀ ਨੂੰ ਆਪਣੇ ਜੀਵਨ ਵਿੱਚ ਉਤਾਰ ਲਿਆ ਤੇ ਇਹ ਕਹਾਣੀ ਤੁਹਾਡਾ ਜੀਵਨ ਬਦਲ ਦੇਗੀ। ਇੱਕ ਵਾਰ ਇੱਕ ਟੀਚਰ ਇੱਕ ਬੱਚੇ ਨੂੰ ਇੱਕ ਗਿਫਟ ਪੈਕ ਜਿਹੜਾ ਦਿੰਦੀ ਹੈ, ਗਿਫਟ ਬਾਕਸ ਦਿੰਦੀ ਆ ਤੇ ਨਾਲ ਹੀ ਉਹਨਾਂ ਨੂੰ ਕਹਿੰਦੇ ਆ ਕਿ ਪੁੱਤਰ, ਇਹ ਜਿਹੜਾ ਗਿਫਟ ਬਾਕਸ ਮੈਂ ਤੈਨੂੰ ਦਿੱਤਾ ਹੈ, ਜਿਹੜਾ ਡੱਬਾ ਤੈਨੂੰ ਮੈਂ ਦਿੱਤਾ ਹੈ, ਇਹ ਆਪਣੇ ਘਰੇ ਜਾ ਕੇ ਖੋਲ੍ਹਣਾ ਹੈ, ਆਪਣੇ ਪਿਤਾ ਨੂੰ ਦੇਣਾ ਹੈ, ਰਸਤੇ ਵਿੱਚ ਨਹੀਂ ਖੋਲ੍ਹਣਾ। ਜਦੋਂ ਉਹ ਬੱਚਾ ਰਸਤੇ ਵਿੱਚ ਜਾ ਰਿਹਾ ਸੀ, ਤੁਰਿਆ ਜਾਂਦਾ, ਉਸ ਬਾਕਸ ਦੇ ਵਿੱਚ ਕੁਛ ਨਾ ਕੁਛ ਖੜਕਦਾ, ਕੁਛ ਹਿੱਲਣ ਦੀ ਆਵਾਜ਼ ਆ ਰਹੀ ਸੀ।
ਬੱਚੇ ਦਾ ਮਨ ਸੀ ਕਿ ਮੈਂ ਵੇਖਾਂ, ਪਰ ਉਹ ਟੀਚਰ ਦੀ ਗੱਲ ਯਾਦ ਆਉਂਦੀ ਸੀ, ਪਰ ਬੱਚੇ ਸ਼ਰਾਰਤੀ ਹੁੰਦੇ ਆ, ਇਸ ਕਰਕੇ ਉਹ ਤੋਂ ਨਹੀਂ ਰਿਹਾ ਗਿਆ। ਉਸ ਬੱਚੇ ਨੇ ਉਸ ਬਾਕਸ ਨੂੰ ਖੋਲ੍ਹਿਆ, ਉਹਦੇ ਵਿੱਚ ਇੱਕ ਚੂਹੀ ਦਾ ਬੱਚਾ ਸੀ, ਚੂਹੇ ਦਾ ਬੱਚਾ ਸੀ ਛੋਟਾ ਜਿਹਾ, ਜਿਹੜਾ ਬਾਕਸ ਖੋਲ੍ਹਦਿਆਂ ਸਾਰ ਨਿਕਲ ਗਿਆ, ਭੱਜ ਗਿਆ। ਜਦੋਂ ਉਹਨੇ ਇਹ ਸਾਰੀ ਘਟਨਾ ਜਾ ਕੇ ਘਰੇ ਆਪਣੇ ਪਿਤਾ ਨੂੰ ਦੱਸੀ ਕਿ ਮੈਨੂੰ ਇਸ ਤਰ੍ਹਾਂ ਕਰਕੇ ਗਿਫਟ ਦਿੱਤਾ ਸੀ ਮੈਡਮ ਨੇ, ਉਹ ਗਿਫਟ ਦੇ ਨਾਲ ਨਾਲ ਉਹਨਾਂ ਨੇ ਇਹ ਕਿਹਾ ਸੀ ਕਿ ਪੁੱਤਰ, ਇਹ ਜਿਹੜਾ ਬਾਕਸ ਆ, ਇਹ ਜਿਹੜਾ ਗਿਫਟ ਆ, ਇਹਨੂੰ ਤੂੰ ਘਰੇ ਜਾ ਕੇ ਆਪਣੇ ਪਿਤਾ ਜੀ ਕੋਲ ਖੋਲ੍ਹਣਾ। ਪਰ ਮੈਂ ਐਦਾਂ ਕੀਤਾ ਕਿ ਮੈਂ ਰਸਤੇ ਵਿੱਚ ਖੋਲ੍ਹ ਲਿਆ ਤੇ ਉਹਦੇ ਵਿੱਚੋਂ ਇੱਕ ਚੂਹੇ ਦਾ ਬੱਚਾ ਜਿਹੜਾ ਆ, ਉਹ ਨਿਕਲ ਕੇ ਭੱਜ ਗਿਆ। ਸੋ ਉਹਦੇ ਪਿਤਾ ਨੇ ਉਹਨੂੰ ਬਹੁਤ ਪਿਆਰ ਨਾਲ ਸਮਝਾਇਆ ਕਿ ਪੁੱਤਰ ਵੇਖ, ਉਹ ਜਿਹੜਾ ਚੂਹੇ ਦਾ ਬੱਚਾ ਨਹੀਂ ਸੀ, ਉਹ ਉਸ ਟੀਚਰ ਦਾ ਵਿਸ਼ਵਾਸ ਸੀ ਜਿਹੜਾ ਤੂੰ ਰਾਹ ਵਿੱਚ ਗਵਾ ਕੇ ਆ ਗਿਆ। ਸੋ ਬੱਚਿਓ, ਤੁਹਾਡੇ ਉੱਤੇ ਤੁਹਾਡੇ ਟੀਚਰ, ਤੁਹਾਡੇ ਮਾਤਾ ਪਿਤਾ ਨੇ ਬਹੁਤ ਵੱਡਾ ਵਿਸ਼ਵਾਸ ਕੀਤਾ। ਇਹਨਾਂ ਸਰਦਾਰ ਸਾਹਿਬ ਉਹਨਾਂ ਨੇ ਤੁਹਾਡੇ ਉੱਤੇ ਬਹੁਤ ਵੱਡਾ ਵਿਸ਼ਵਾਸ ਕੀਤਾ, ਤਦ ਤੁਹਾਨੂੰ ਫ੍ਰੀ ਟਿਊਸ਼ਨ ਜਿਹੜੀ ਆ ਦੇ ਰਹੇ ਨੇ। ਉਹਨਾਂ ਨੂੰ ਵਿਸ਼ਵਾਸ ਹੈ ਕਿ ਤੁਸੀਂ ਪੜ੍ਹ ਲਿਖ ਕੇ ਇੱਕ ਵੱਡੇ ਇਨਸਾਨ ਬਣੋਗੇ, ਬਿਹਤਰ ਆਪਣੀ ਜ਼ਿੰਦਗੀ ਨੂੰ ਜੀਓਗੇ ਔਰ ਉਹ ਸਾਰਾ ਕੁਝ ਜ਼ਿੰਦਗੀ ਦੇ ਵਿੱਚ ਹਾਸਲ ਕਰੋਗੇ ਜਿਸ ਦੀ ਇੱਕ ਇਨਸਾਨ ਜਿਹੜਾ ਆ ਸੋਚ ਰੱਖਦਾ ਹੈ। ਸੋ ਤੁਹਾਡੇ ਮਾਤਾ ਪਿਤਾ ਨੇ ਤੁਹਾਡੇ ਉੱਤੇ ਬਹੁਤ ਵੱਡਾ ਵਿਸ਼ਵਾਸ ਕੀਤਾ। ਮੈਂ ਵੇਖ ਰਿਹਾ ਕਿ ਕੁਝ ਨੌਜਵਾਨ ਭੈਣਾਂ ਵੀ ਇੱਥੇ ਨੇ। ਤੁਹਾਡੇ ਮਾਤਾ ਪਿਤਾ ਇੱਕ ਵੱਡੇ ਵਿਸ਼ਵਾਸ ਦੇ ਨਾਲ ਤੁਹਾਨੂੰ ਇੱਥੇ ਪਹੁੰਚਾਉਂਦੇ ਨੇ ਕਿ ਸਾਡੇ ਬੱਚੇ ਉੱਥੇ ਜਾ ਕੇ ਸੇਵਾ ਕਰਨਗੇ, ਸਾਡੇ ਬੱਚੇ ਉੱਥੇ ਪੜ੍ਹਨਗੇ। ਵੇਖਿਓ, ਉਸ ਅਣਜਾਣ ਬੱਚੇ ਵਾਂਗੂ ਆਪਣੇ ਮਾਤਾ ਪਿਤਾ ਦਾ ਔਰ ਆਪਣੇ ਟੀਚਰਾਂ ਦਾ ਵਿਸ਼ਵਾਸ ਰਸਤੇ ਵਿੱਚ ਨਾ ਗਵਾਇਓ। ਆਪਣੇ ਮਾਤਾ ਪਿਤਾ ਦੇ, ਆਪਣੇ ਟੀਚਰਾਂ ਦੇ ਵਿਸ਼ਵਾਸ ਨੂੰ ਹਮੇਸ਼ਾ ਕਾਇਮ ਰੱਖਿਓ। ਇਹਨਾਂ ਸ਼ਬਦਾਂ ਦੇ ਨਾਲ ਮੈਂ ਤੁਹਾਡੇ ਕੋਲੋਂ ਇਜਾਜ਼ਤ ਮੰਗਦਾ। ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਮੇਰੇ ਤੋਂ ਪਹਿਲਾਂ ਸਾਡੇ ਪੰਜਾਬ ਦੇ ਮੀਤ ਪ੍ਰਧਾਨ ਸਰਦਾਰ ਰਾਜਵਿੰਦਰ ਸਿੰਘ ਜੀ ਆਪ ਜੀ ਨੂੰ ਬਹੁਤ ਵਧੀਆ ਵਿਚਾਰ ਦੇ ਕੇ ਗਏ ਹਨ, ਜਿਨ੍ਹਾਂ ਨੂੰ ਮੈਂ ਕਹਾਂਗਾ ਕਿ ਬੱਚਿਓ, ਉਹਨਾਂ ਵਿਚਾਰਾਂ ਨੂੰ ਆਪਣੇ ਜੀਵਨ ਵਿੱਚ ਗ੍ਰਹਿਣ ਕਰਨਾ। ਅਤੇ ਹੁਣ ਮੈਂ ਹਰਿ ਕੀ ਸੇਵਾ ਫ੍ਰੀ ਪੜਾਈ ਸੁਸਾਇਟੀ ਮੱਦਰ ਮਦਰਾ ਭਾਗੀ ਦੇ ਅੱਜ ਨਗਰ ਵਿੱਚ ਅਸੀਂ ਪਹੁੰਚੇ ਹਾਂ। ਸਾਡੀ ਸਾਰੀ ਟੀਮ ਭੀਮ ਯੂਥ ਫਾਊਂਡੇਸ਼ਨ ਦੀ ਸਾਡੇ ਨਾਲ ਆ।
ਅਤੇ ਸੁਸਾਇਟੀ ਪ੍ਰਧਾਨ ਆ ਸਰਦਾਰ ਅੰਗਰੇਜ਼ ਸਿੰਘ ਜੀ ਫੌਜੀ ਸਾਹਿਬ, ਸੇਵਾਦਾਰ ਸਵਿੰਦਰ ਸਿੰਘ ਜੀ, ਸੇਵਾਦਾਰ ਰੋਬਨ ਸਿੰਘ ਜੀ, ਮਾਸਟਰ ਗੁਰਪ੍ਰੀਤ ਸਿੰਘ ਜੀ, ਟੀਚਰ ਹਰਪ੍ਰੀਤ ਕੌਰ BA, teacher Arshdeep Kaur BA, teacher Mandeep Kaur, ਸੇਵਾਦਾਰ ਜੱਸਾ ਸਿੰਘ ਜੀ। ਮੈਂ ਇੱਥੇ ਪਹੁੰਚਣ ਤੇ ਸਾਰੇ ਹੀ ਇਸ ਸਤਿਕਾਰਯੋਗ ਸਾਥੀਆਂ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਨੂੰ ਅੱਜ ਇਹ ਮੌਕਾ ਮਿਲਿਆ। ਅੱਜ ਅਸੀਂ ਕੁਝ ਸਮਾਂ ਪਹਿਲਾਂ ਮਿਲੇ ਸੀ ਸਰਦਾਰ ਗੁਰਪ੍ਰੀਤ ਸਿੰਘ ਜੀ, ਮਾਸਟਰ ਜੀ ਹੋਣੀ ਸਾਡੇ ਕੁਝ ਪੱਤਰਕਾਰ ਦਲਬੀਰ ਸਿੰਘ ਦੇ ਘਰ ਵਿਖੇ ਹੀ ਬੈਠੇ ਤੇ ਸਾਡੇ ਵਿਚਾਰ ਵਟਾਂਦਰਾ ਹੋਇਆ। ਮੈਂ ਗੁਰਪ੍ਰੀਤ ਸਿੰਘ ਜੀ ਹੋਣਾਂ ਦਾ ਧੰਨਵਾਦ ਕਰਾਂਗਾ, ਜਿਨ੍ਹਾਂ ਨੇ ਮੈਨੂੰ ਇਹ ਰੱਬ ਵਰਗੇ ਸਰੋਤਿਆਂ ਦਾ, ਸਰਦਾਰ ਅੰਗਰੇਜ਼ ਸਿੰਘ ਜੀ ਔਰ ਸਾਰੇ ਟੀਚਰ ਸਾਹਿਬਾਨਾਂ ਦੇ ਦਰਸ਼ਨ ਕਰਵਾਏ। ਹੁਣ ਅਸੀਂ ਕੁਝ ਗੱਲ ਕਰਾਂਗੇ ਕਿ ਬੱਚਿਓ, ਇੱਕ ਬਹੁਤ ਹੀ ਤੁਹਾਡੇ ਤੇ ਵਿਸ਼ਵਾਸ ਕੀਤਾ ਸਰਦਾਰ ਅੰਗਰੇਜ਼ ਸਿੰਘ ਜੀ ਅਤੇ ਸਾਰੇ ਟੀਚਰ ਸਾਹਿਬਾਨ, ਜਿਨ੍ਹਾਂ ਨੇ ਤੁਹਾਨੂੰ ਇੱਕ ਫ੍ਰੀ ਪੜ੍ਹਾਈ ਟਿਊਸ਼ਨ ਦੇਣ ਦੀ ਮਨ ਦੇ ਵਿੱਚ ਇੱਛਾ ਜਤਾਈ। ਜਦੋਂ ਕੋਈ ਇਹੋ ਜਿਹੇ ਕੰਮ ਕਰਦਾ ਹੈ ਨਾ, ਉਹਨੂੰ ਫਿਰ ਤਿਆਗ ਕਰਨਾ ਪੈਂਦਾ। ਸਰਦਾਰ ਅੰਗਰੇਜ਼ ਸਿੰਘ ਜੀ ਹੋਣਾਂ ਇੱਕ ਬਹੁਤ ਵੱਡਾ ਤਿਆਗ ਕੀਤਾ। ਵੇਖੋ, ਆਪਣੇ ਲਾਈਫ ਦੇ ਵਿੱਚ ਉਹ ਚੰਗੀ ਨੌਕਰੀ ਕਰ ਰਹੇ ਸੀ, ਨੌਕਰੀ ਦੇ ਵਿੱਚੋਂ ਰਿਜ਼ਾਈਨ ਕਰਕੇ ਉਹਨਾਂ ਦੇ ਮਨ 'ਚ ਫੁਰਨਾ ਫੁਰਿਆ, ਵਾਹਿਗੁਰੂ ਨੇ ਉਹਨਾਂ ਦੇ ਮਨ ਦੇ ਵਿੱਚ ਕਿਰਪਾ ਕੀਤੀ ਤੇ ਉਹਨਾਂ ਨੇ ਤੁਹਾਨੂੰ ਬੱਚਿਆਂ ਨੂੰ ਇੱਕ ਫ੍ਰੀ ਟਿਊਸ਼ਨ ਸੈਂਟਰ ਦਿੱਤਾ। ਸੋਚਿਆ ਕਿ ਬੱਚਿਆਂ ਦੀ ਜਿਹੜੀ ਜ਼ਿੰਦਗੀ ਹੈ ਵਧੀਆ ਹੋਵੇ ਤੇ ਤੁਸੀਂ ਇੱਕ ਵਿਸ਼ਵਾਸ ਦੇ ਨਾਲ ਪੜ੍ਹਨਾ, ਜਿੱਥੇ ਤੁਸੀਂ ਆਪਣੇ ਮਾਤਾ-ਪਿਤਾ ਦਾ ਸਤਿਕਾਰ ਕਰਦੇ ਹੋ। ਘਰ ਤੋਂ ਆਉਣ ਤੋਂ ਪਹਿਲਾਂ ਤੁਹਾਨੂੰ ਤੁਹਾਡੇ ਮਾਤਾ-ਪਿਤਾ ਕਿੰਨੇ ਸੋਹਣੇ ਵਧੀਆ ਢੰਗ ਦੇ ਨਾਲ ਸਵਾਰ ਕੇ ਭੇਜਦੇ ਆ, ਸੋਹਣੇ ਕੱਪੜੇ ਪਾ ਕੇ ਭੇਜਦੇ ਆ, ਰੋਟੀ ਪਾਣੀ ਵੀ ਚੰਗਾ ਤੁਹਾਨੂੰ ਦੇ ਕੇ ਭੇਜਦੇ ਆ। ਉੱਥੇ ਤੁਸੀਂ ਆਪਣੇ ਬੱਚਿਆਂ ਦਾ, ਮਾਤਾ-ਪਿਤਾ ਦਾ ਵੀ ਮਾਣ ਵਧਾਉਣਾ ਹੈ, ਮਾਤਾ-ਪਿਤਾ ਦੇ ਆਗਿਆਕਾਰ ਬੱਚੇ ਬਣਨਾ ਹੈ, ਮਾਤਾ-ਪਿਤਾ ਦਾ ਸਤਿਕਾਰ ਕਰਨਾ ਹੈ। ਜਿੱਥੇ ਤੁਸੀਂ ਆਪਣੇ ਮਾਤਾ-ਪਿਤਾ ਦਾ ਸਤਿਕਾਰ ਕਰਨਾ ਹੈ, ਉੱਥੇ ਤੁਸੀਂ ਆਪਣੇ ਟੀਚਰ ਸਾਹਿਬਾਨਾਂ ਦਾ ਸਤਿਕਾਰ ਕਰਨਾ ਹੈ। ਜਿਹੜੇ ਟੀਚਰ ਹੁੰਦੇ ਆ, ਰੱਬ ਵਰਗੇ ਹੁੰਦੇ ਆ। ਅੱਗੇ ਦੀ ਜਿਹੜੀ ਜ਼ਿੰਦਗੀ ਆ, ਉਹਦੇ ਵਿੱਚ ਰੋਸ਼ਨੀ ਕਰਦੇ ਆ ਆਪਣੇ ਟੀਚਰ ਜਿਹੜੇ ਹੁੰਦੇ ਆ। ਤੇ ਤੁਸੀਂ ਆਪਣੇ ਟੀਚਰਾਂ ਦਾ ਵੀ ਵਿਸ਼ਵਾਸ ਵਧਾਉਣਾ ਹੈ। ਟੀਚਰਾਂ ਦਾ ਜਿਹੜਾ ਵਿਸ਼ਵਾਸ ਆ, ਉਹ ਤੁਹਾਨੂੰ ਬੁਲੰਦੀਆਂ ਤੱਕ ਲੈ ਜਾਏਗਾ। ਮੈਂ ਕਹਿੰਦਾ ਹਾਂ ਕਿ ਜਦੋਂ ਤੁਸੀਂ ਇੱਥੇ ਪ੍ਰਾਰਥਨਾ ਕਰ ਰਹੇ ਸੀ ਤੇ ਮੈਨੂੰ ਐ ਮਹਿਸੂਸ ਹੋ ਰਿਹਾ ਸੀ ਕਿ ਅਸੀਂ ਇੱਕ ਬਹੁਤ ਹੀ ਵਧੀਆ ਇੱਕ ਸਵਰਗ ਵਰਗੀ ਜਗ੍ਹਾ ਦੇ ਵਿੱਚ ਪਹੁੰਚ ਗਏ ਆ। ਸਾਨੂੰ ਪ੍ਰਾਰਥਨਾ ਕਰਦੇ ਸਮੇਂ ਆਪਣਾ ਬਚਪਨ ਵੀ ਯਾਦ ਆ ਗਿਆ ਸੀ ਕਿ ਕਿਸ ਤਰ੍ਹਾਂ ਅਸੀਂ ਇਹ ਬਚਪਨ ਦੇ ਵਿੱਚ ਸਕੂਲ ਦੇ ਵਿੱਚ ਇਹੋ ਜਿਹੀ ਪ੍ਰਾਰਥਨਾ ਕਰਦੇ ਹੁੰਦੇ ਸੀ। ਤੇ ਅੱਜ ਸਰਦਾਰ ਅੰਗਰੇਜ਼ ਸਿੰਘ ਜੀ, ਸਰਦਾਰ ਗੁਰਪ੍ਰੀਤ ਸਿੰਘ ਜੀ, ਸਾਰੇ ਟੀਚਰ ਸਾਹਿਬਾਨ ਵਧਾਈ ਦੇ ਪਾਤਰ ਆ, ਜਿਨ੍ਹਾਂ ਨੇ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਪਿੰਡ ਮੱਦਰ ਮਥਰਾ ਭਾਗੀ ਤੋਂ, ਜਿਨ੍ਹਾਂ ਦੇ ਕਾਰਨ ਅੱਜ ਇੱਕ ਟੀਚਰ ਇਹ ਹਰਿ ਕੀ ਸੇਵਾ ਫ੍ਰੀ ਪੜਾਈ ਸੁਸਾਇਟੀ ਜਿਹੜੀ ਆ ਚੱਲ ਰਹੀ ਆ। ਤੇ ਹੁਣ ਮੈਂ ਗੱਲ ਕਰਾਂਗਾ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਜੀਵਨੀ ਦੇ ਉੱਤੇ। ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਇੱਕ ਬੜੀਆਂ ਤੰਗੀਆਂ ਤੁਰਸ਼ੀਆਂ ਮੁਸ਼ਕਲਾਂ ਦੇ ਵਿੱਚ ਪੜ੍ਹੇ ਆ। ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਪਿਤਾ ਦਾ ਨਾਮ ਸੂਬੇਦਾਰ ਰਾਮ ਜੀ ਸਕਪਾਲ, ਮਾਤਾ ਦਾ ਨਾਮ ਭੀਮਾ ਬਾਈ ਜੀ, ਉਹਨਾਂ ਦੀ ਪਤਨੀ ਦਾ ਨਾਮ ਰਮਾ ਜੀ। ਬਹੁਤ ਹੀ ਮੁਸ਼ਕਲਾਂ ਸਨ ਉਹਨਾਂ ਸਮਿਆਂ ਦੇ ਵਿੱਚ। ਉਹਨਾਂ ਸਮਿਆਂ ਦੇ ਵਿੱਚ ਬੱਤੀ ਵੀ ਨਹੀਂ ਸੀ ਹੋਇਆ ਕਰਦੀ। ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਇੱਕ ਦੀਵੇ ਦੀ ਲੋ ਦੇ ਵਿੱਚ ਪੜ੍ਹਦੇ ਸੀ। ਦੀਵੇ ਦੀ ਲੋ ਦੇ ਵਿੱਚ ਪੜ੍ਹਦਿਆਂ ਪੜ੍ਹਦਿਆਂ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਇੰਨਾ ਪੜ੍ਹੇ ਕਿ ਉਹਨਾਂ ਨੇ 32 ਡਿਗਰੀਆਂ ਪਾਸ ਕੀਤੀਆਂ। ਤੇ ਦੱਬੇ ਕੁਚਲੇ ਸਮਾਜ ਵਾਸਤੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਬੜਾ ਸੰਘਰਸ਼ ਕੀਤਾ, ਜਿਨ੍ਹਾਂ ਦੀ ਬਦੌਲਤ ਅੱਜ ਤੁਸੀਂ ਸਕੂਲ ਦੇ ਵਿੱਚ ਵਿੱਦਿਆ ਗ੍ਰਹਿਣ ਕਰ ਰਹੇ ਹੋ। ਨਹੀਂ ਤੇ ਕਦੀ ਕੋਈ ਸਮਾਂ ਹੁੰਦਾ ਸੀ, ਸਾਨੂੰ ਪੜ੍ਹਨ ਲਿਖਣ ਦੇ ਅਧਿਕਾਰ ਨਹੀਂ ਸੀ ਹੁੰਦੇ। ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਸਾਨੂੰ ਪੜ੍ਹਨ ਲਿਖਣ ਦੇ ਅਧਿਕਾਰ ਦਿਵਾਏ ਅਤੇ ਅੱਜ ਅਸੀਂ ਪੜ੍ਹ ਲਿਖ ਰਹੇ ਹਾਂ। ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਕਹਿੰਦੇ ਸੀ, "ਵਿੱਦਿਆ ਸ਼ੇਰਨੀ ਦਾ ਦੁੱਧ ਹੈ, ਜੋ ਪੀਏਗਾ ਉਹ ਦਹਾੜੇਗਾ।" ਤੇ ਬੱਚਿਓ, ਤੁਹਾਡੇ ਉੱਤੇ ਜੋ ਵਿਸ਼ਵਾਸ ਕਰਕੇ ਸਰਦਾਰ ਅੰਗਰੇਜ਼ ਸਿੰਘ ਜੀ ਹੋਣਾਂ, ਫੌਜੀ ਸਾਹਿਬ ਹੋਣਾਂ ਨੇ ਟਿਊਸ਼ਨ ਸੈਂਟਰ ਖੋਲ੍ਹਿਆ ਹੈ, ਤੇ ਇਹਨਾਂ ਦਾ ਵਿਸ਼ਵਾਸ ਬਹਾਲ ਰੱਖਿਓ। ਮੈਨੂੰ ਨਜ਼ਰ ਆਉਂਦਾ ਆ ਕਿ ਇਸ ਟਿਊਸ਼ਨ ਸੈਂਟਰ ਦੇ ਵਿੱਚੋਂ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਅਫਸਰ ਬਣ ਕੇ ਨਿਕਲੋਗੇ, ਬਹੁਤ ਵੱਡੇ ਵੱਡੇ ਅਫਸਰ ਬਣ ਕੇ ਨਿਕਲੋਗੇ।